ਹਾਂਜੀ ਦੋਸਤੋ, ਅੱਜ ਕੱਲ੍ਹ ਹਰ ਕੋਈ ਬੰਦਾ ਵਿਦੇਸ਼ ਜਾਣ ਦੀ ਦੌੜ ਵਿੱਚ ਲੱਗਿਆ ਹੋਇਆ ਹੈ। ਲੋਕ ਵੇਖੋ ਵੇਖ ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜ ਰਹੇ ਨੇ। ਬੱਚੇ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੁੰਦੇ ਨੇ ਤੇ ਸਟਰਗਲ ਕਰਦੇ ਨੇ ਤੇ ਹੌਲੀ ਹੌਲੀ ਦੋ ਚਾਰ ਸਾਲਾਂ ਬਾਅਦ ਉਹ ਉੱਥੇ ਹੀ ਪੱਕੇ ਹੋ ਜਾਂਦੇ ਨੇ ਤੇ ਕੁਝ ਨੌਜਵਾਨ ਪੱਕੇ ਹੋਣ ਤੋਂ ਮਗਰੋਂ ਆਪਣੇ ਸਾਰੇ ਹੀ ਪਰਿਵਾਰ ਨੂੰ ਹੌਲੀ ਹੌਲੀ ਵਿਦੇਸ਼ ਵਿੱਚ ਹੀ ਬੁਲਾ ਲੈਂਦੇ ਨੇ ਤੇ ਲੋਕ ਆਪਣੇ ਹੱਸਦੇ ਵਸਦੇ ਘਰਾਂ ਨੂੰ ਜਿੰਦੇ ਲਗਾ ਕੇ ਬਾਹਰ ਵਿਦੇਸ਼ਾਂ ਵਿੱਚ ਆਪਣੇ ਬੱਚਿਆਂ ਕੋਲ ਚਲੇ ਜਾਂਦੇ ਨੇ। ਤੇ ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੀਰ ਆਪਣੇ ਘਰ ਵਿੱਚ ਘਾਹ ਨੂੰ ਅੱਗ ਲਗਾ ਰਿਹਾ ਹੈ ਤੇ ਘਰ ਦੀ ਸਾਫ਼ ਸਫਾਈ ਕਰ ਰਿਹਾ ਹੈ। ਅਸਲ ਵਿੱਚ ਦੋਸਤੋ, ਇਸ ਵੀਰ ਦਾ ਪੂਰਾ ਪਰਿਵਾਰ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਇਟਲੀ ਚਲਿਆ ਗਿਆ ਸੀ ਤੇ ਕੋਈ ਵੀ ਮੈਂਬਰ ਮੁੜ ਕੇ ਦੁਬਾਰਾ ਪੰਜਾਬ ਵਾਪਸ ਨਹੀਂ ਆਇਆ। ਤੇ ਹੁਣ ਇਹ ਵੀਰ ਖੁਦ ਆਪਣੇ ਪੂਰੇ ਅਠਾਰਾਂ ਸਾਲਾਂ ਬਾਅਦ ਵਾਪਸ ਘਰ ਵਿੱਚ ਆਉਂਦਾ ਹੈ ਤਾਂ ਦੇਖਦਾ ਹੈ ਕਿ ਘਰ ਵਿੱਚ ਬਹੁਤ ਜ਼ਿਆਦਾ ਘਾਹ ਬੂਟੀ ਉੱਗੀ ਹੋਈ ਸੀ ਤੇ ਆਸ-ਪਾਸ ਦੇ ਗੁਆਂਢੀਆਂ ਨੇ ਘਰ ਦੇ ਵਿੱਚ ਕਾਫੀ ਜ਼ਿਆਦਾ ਕੂੜਾ ਵੀ ਸੁੱਟਿਆ ਹੋਇਆ ਸੀ ਤੇ ਘਰ ਨੂੰ ਇੱਕ ਉਜਾੜ ਬਣਾ ਕੇ ਰੱਖਿਆ ਹੋਇਆ ਸੀ। ਤੇ ਹੁਣ ਇਹ ਵੀਰ ਘਾਹ ਬੂਟੀ ਵੱਢ ਕੇ ਉਸ ਨੂੰ ਅੱਗ ਲਗਾ ਰਿਹਾ ਹੈ ਤੇ ਘਰ ਦੀ ਸਾਫ਼ ਸਫਾਈ ਕਰ ਰਿਹਾ ਹੈ। ਦੋਸਤੋ, ਵੇਖ ਲਓ, ਆਪਾਂ ਜੇਕਰ ਹਲੇ ਵੀ ਨਾ ਸੰਭਲੇ ਤਾਂ ਇੱਕ ਦਿਨ ਪੂਰੇ ਹੀ ਪੰਜਾਬ ਦਾ ਇਹੀ ਹਾਲ ਹੋ ਜਾਵੇਗਾ। ਤੇ ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ?